ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਕਰ ਦਿੱਤਾ ਕੰਮ ਚਾਲੂ ਗੁੜ ਦੇ ਬੇੜਨੇ ਦਾ ਵੀ। ਇਹਨੂੰ ਵੀ ਥੋੜਾ ਜਿਹਾ ਪੱਟਣਾ ਸੀਗਾ, ਪੱਟ ਕੇ ਤਾਂ ਸਹੀ ਕਰਨਾ ਆ। ਉਹਨੂੰ ਪੱਟ ਪਟਾਈਆ ਲੱਗ ਪਏ ਆ ਕਰਨ, ਤੇ ਪੱਟ ਪਟਾਈਆ ਕਰਕੇ ਤੇ ਇਹਦਾ ਉਹ ਦੁਬਾਰਾ ਬਣਾਉਣਾ ਆ ਜਿੱਦਾਂ। ਇਹਨੂੰ ਅੱਜ ਪੱਟ ਪੁੱਟ ਦੇਵਾਂਗੇ ਤੇ ਕੱਲ ਨੂੰ ਫੇਰ ਇਹਦਾ ਫੇਰ ਬਣਾ ਬਣ ਬਣਾਈਆ ਕਰਾਂਗੇ ਚਾਲੂ। ਨਾਲ ਬੰਦਾ ਇੱਕ ਲੈਨੇ ਆ, ਕਿਉਂ ਮਿਸਤਰੀ ਮਿਲਦਾ ਕੋਈ ਨਹੀਂ, ਆਪ ਹੀ ਕਰਨਾ ਪੈਣਾ। ਇਹਨੂੰ ਕਰਕੇ ਚਾਲੂ, ਲੇਟ ਆ ਕੰਮ ਹੁਣ, ਤੇ ਗੰਨੇ ਛਿਲਾ ਲੈਣੇ ਆ ਕੱਲ ਨੂੰ। ਬੰਦਿਆਂ ਨੂੰ ਕਹਿਣਾ ਛਿੱਲਣ ਨੂੰ ਗੰਨੇ, ਉਹ ਗੰਨੇ ਛਿੱਲ ਜਾਣਗੇ ਤੇ ਆਪ ਜਦ ਤੱਕ ਚੁੱਭਾ ਤਿਆਰ ਕਰ ਲਾਂਗੇ। ਦਿਖਾਉਣਾ ਤੁਹਾਨੂੰ ਮੈਂ ਚੁੱਭਾ। ਲੱਗ ਪਏ ਆ ਪੱਟ ਪਟਾਈਆ ਕਰਨ। ਇਹਨੂੰ ਇੱਥੋਂ ਪੱਟ ਦੇਣਾ ਸਾਰਾ। ਇੱਥੇ ਛੱਤ ਪਾਈ ਆ, ਇਹਨੂੰ ਪਹਿਲਾਂ ਛੱਤ ਨੂੰ ਉਧੇੜ ਕੇ ਥੱਲੜੇ ਬੰਨੋਂ ਸਾਰੀਆਂ ਇੱਟਾਂ ਕੱਢਣੀਆਂ। ਕੱਢ ਕੇ ਆ ਕੜਾਹਾ ਚੱਕ ਕੇ, ਨਾਲ ਤਵੀ ਚੱਕ ਕੇ ਇਹਨੂੰ ਵੀ ਉਧੇੜਨਾ ਆ। ਉਧੇੜ ਕੇ ਤੇ ਫਿਰ ਬੀ ਸ਼ੇਪ ਦੇ ਵਿੱਚ ਬਣਾਉਣਾ ਆ। ਪਹਿਲੀਆਂ ਵੀਡੀਓ 'ਚ ਦਿਖਾਇਆ ਹੈ ਇੱਕ 'ਚ ਮੈਂ ਯੂਪੀ ਵਾਲਿਆਂ ਦਾ ਚੁੱਭਾ ਗੁੜ ਵਾਲਾ ਕਿੱਦਾਂ ਦਾ ਹੁੰਦਾ, ਉਦਾਂ ਦਾ ਬਣਾਉਣਾ। ਇੱਕ ਇਹਨੂੰ ਉੱਚਾ ਚੱਕਣਾ ਆ ਤੇ ਇੱਕ ਉਦਾਂ ਦਾ ਬਣਾਉਣਾ। ਇੱਕ ਇਹਨੂੰ ਥੋੜਾ ਜਿਹਾ ਕਹੀ ਵਾਲੀ ਸਾਈਡ, ਜਿੱਥੇ ਕਹੀ ਪਈ ਆ, ਇੱਧਰ ਨੂੰ ਤੋਰਨਾ। ਇੱਕ ਥੋੜਾ ਜਿਹਾ ਫੁੱਟ ਕੁ ਪਿੱਛੇ ਨੂੰ ਤੋਰ ਦੇਣਾ ਤੇ ਕਹੀ ਵਾਲੀ ਜਿਹੜੀ ਸਾਈਡ ਆ, ਇੱਥੋਂ ਇੱਥੋਂ ਨੀ ਚਾਲੂ ਕਰਾਂਗੇ। ਇਹਦੇ ਨਾਲੋਂ ਕੱਢਾਂਗੇ, ਪੈਪ ਦੇ ਨਾਲੋਂ ਸਿੱਧੀ ਕੰਧ ਉਧਰ ਨੂੰ ਕੱਢਾਂਗੇ ਪਹਿਲਾਂ। ਉਹ ਕੰਧ ਕੱਢ ਕੇ ਫਿਰ ਚੁੱਭਾ ਜੋ ਵੀ ਸ਼ੁਰੂ ਕਰਨਾ, ਇੱਧਰ ਇੱਧਰਲੀ ਸਾਈਡ ਨੂੰ ਇਦਾਂ ਸ਼ੁਰੂ ਕਰਨਾ ਗੋਲ। ਤੇ ਇੱਕ ਕੜਾਹਾ ਇਹ ਚੁੱਭੇ 'ਚ ਘੱਟ ਦਿੱਤਾ ਆ। ਹੁਣ ਚੁੱਭਾ ਜਿਹੜਾ ਬਣਾਉਣਾ, ਇਹਨੂੰ ਖੁੱਲਾ ਬਣਾਉਣਾ, ਕੜਾਹਾ ਵਿੱਚ ਤਕਰੀਬਨ ਅੱਧੇ ਨਾਲੋਂ ਜ਼ਿਆਦਾ ਵਿੱਚ ਕੜਾਹਾ ਦੇ ਦੇਣਾ ਆ ਇਹਦੇ ਇੱਟਾਂ ਦੇ। ਦੇ ਕੇ ਤੇ ਇਹਨੂੰ ਨਵੇਂ ਤਰੀਕ ਤਕਨੀਕ ਨਾਲ ਜਿੱਦਾਂ ਬਣਦਾ ਉੱਦਾਂ ਬਣਾਉਣਾ, ਉੱਦਾਂ ਹੀ। ਉਹ ਬਾਹਰ ਲੁੰਬੀ ਆ, ਲੁੰਬੀ ਉਹੀ ਰਹਿਣ ਦੇਣੀ ਆ ਤੇ ਇਹਨੂੰ ਉੱਧਰ ਨੂੰ ਕਰਕੇ ਸੈੱਟ ਕਰਕੇ ਤੇ ਫੇਰ ਇਹਨੂੰ ਲਿਪਣਾ, ਜੋ ਵੀ ਕਰਨਾ ਫੇਰ ਕਰਨਾ। ਇਹਦਾ ਅੱਜ ਕਰਤਾ ਪੱਟ ਪਟਾਈਆ ਸ਼ੁਰੂ। ਇਹਨੂੰ ਅੱਜ ਤਕਾਲਾਂ ਤੱਕ ਉਧੇੜ ਦੇਣਾ ਹੈ। ਉਧੇੜ ਕੇ ਤੇ ਟੋਆ ਟਾ ਜਿੱਥੇ ਖੱਡੀ ਮਾਰਨੀ ਉੱਥੇ ਮਾਰ ਦੇਣੀ ਆ। ਇਹਦਾ ਸਵਾਹ ਵਾਲਾ ਬਣਾਉਣਾ ਹੁਣ ਇਸ ਜਗ੍ਹਾ ਤੇ ਬਣਨਾ, ਜਿੱਥੋਂ ਇੱਥੋਂ ਬਾਲਣਾ, ਉਹ ਲੋਹੇ ਦੀ ਟੀਨ ਤੋਂ ਬਾਲਣ ਬਾਲਦੇ ਆ। ਇਹ ਸਾਰਾ ਹੀ ਪੱਟ ਕੇ ਇੱਧਰਲੇ ਬੰਨੇ ਇੱਥੇ ਖੱਡਾ ਆਉਣਾ ਆ, ਸਵਾਹ ਵਾਲਾ ਜਿਹੜਾ ਆਉਣਾ। ਇੱਥੇ ਥੱਲੇ ਖੱਡਾ ਇੱਥੇ ਬਣਾ ਕੇ ਇਸ ਜਗ੍ਹਾ ਤੇ ਇੱਧਰਲੇ ਬੰਨੇ ਨੂੰ ਇਹਨੂੰ ਉਹ ਜਿਹੜਾ ਪਰੇ ਕੱਢਿਆ ਆ, ਉਹ ਇੱਥੇ ਨਿਕਲਣਾ ਹੁਣ। ਆ ਜਿੱਥੇ ਇੱਟਾਂ ਪਈਆਂ, ਇੱਥੋਂ ਦੀ ਵੜ ਕੇ ਇੱਥੋਂ ਆ ਕੇ ਸਵਾਹ ਠਾ ਹੋ ਜਾਇਆ ਕਰੂਗੀ। ਇੱਥੇ ਕਰਨਾ ਇਹ। ਤੇ ਲੱਗੇ ਆ ਜੀ ਪੱਟ ਪਟਾਈਏ ਨੂੰ, ਬਾਕੀ ਦਿਖਾਉਣਾ ਆ ਜਿੱਦਾਂ ਚੱਲਦਾ ਕੰਮ ਦਿਨੇ ਅੱਜ। ਐਦਾਂ ਖੱਡੀ ਬਣਾਈ ਸੀ ਸਵਾਹ ਵਾਲੀ, ਉੱਤੋਂ ਛੱਤ ਪਾ ਕੇ। ਥੱਲੇ ਆ ਦਰਵਾਜ਼ਾ ਸੀਗਾ, ਇੱਥੋਂ ਆ ਸਾਰੀ ਖੱਡੀ ਜਿਹੜੀ ਢਕੀ ਸੀਗੀ। ਇੱਧਰ ਨੂੰ ਬਣਾਈ ਸੀ, ਉਹ ਜਗ੍ਹਾ ਤੋਂ ਸਵਾਹ ਨਿਕਲਦੀ ਸੀਗੀ। ਉਹ ਢੱਕਣ ਜਿਹਾ ਜਿੱਥੇ ਦਿੱਤਾ, ਉੱਥੋਂ ਸਵਾਹ ਨਿਕਲਦੀ ਥੱਲੇ। ਅੰਡਰਗਰਾਉਂਡ ਇਦਾਂ ਕੀਤਾ ਸੀਗਾ ਵਿੱਚੋਂ। ਆਹ ਚੀਜ਼ ਸੀਗੀ। ਉੱਤੇ ਇਹਦੇ ਉਹ ਲੋਹੇ ਦਾ ਡਰਮ ਕੱਟ ਕੇ ਦਿੱਤਾ ਸੀ, ਉੱਤੇ ਆ ਤਰਪਾਲਾਂ ਪਾਈਆਂ ਸੀ, ਨਾਲ ਆ ਫੱਟੇ ਪਾਏ ਸੀ, ਪਾ ਕੇ ਛੱਤਿਆ ਸੀ ਕਹਿਣ ਦਾ ਭਾਵ। ਇਹਨੂੰ ਹੁਣ ਇੱਥੋਂ ਪੱਟ ਲਿਆ ਸਾਰੇ ਨੂੰ। ਇਹਨੂੰ ਪੱਟ ਕੇ ਉਧੇੜ ਲੈਣਾ ਇਹਨੂੰ। ਉਧੇੜ ਕੇ ਤੇ ਇਹ ਚੀਜ਼ ਨਾ ਆ ਵੀ ਉਧੇੜ ਲੈਣੀ ਆ, ਇੱਥੇ ਬਣਨੀ ਆ ਇਹ। ਹੁਣ ਲੱਗੇ ਆ ਹੌਲੀ ਹੌਲੀ, ਬਾਕੀ ਦਿਖਾਉਣੇ ਜਿੱਦਾਂ ਇਦਾਂ ਉਧੇੜ ਗਿਆ ਦੇ ਨੇ। ਲਓ ਜੀ, ਪੱਟ ਸੱਟਿਆ ਚੁੱਭਾ। ਇੱਕ ਝੁੱਟੀ ਲੱਗਣੀ ਆ ਇੱਧਰ, ਇੱਧਰੋਂ ਵੀ ਪੱਟਣਾ ਹੱਲੇ।
ਇੱਟਾਂ ਕੁਛ ਆਹ ਲਾਤੀਆਂ ਇੱਧਰ, ਜਿੰਨੀਆਂ ਕੁ ਕੱਢੀਆਂ ਇੰਨੋਂ ਜ਼ਿਆਦਾ ਇੱਟਾਂ ਹਲੇ ਥੱਲੇ ਆ ਇਹਦੇ। ਬੇਅਰਥ ਆ ਇੱਟਾਂ, ਜਦੋਂ ਪਤਾ ਨਹੀਂ ਉਦੋਂ ਬਣਾਉਣ ਲੱਗਿਆ ਐਵੇਂ ਚਿਣ ਚਿਣ ਕੇ ਸਿੱਟਦੀਆਂ, ਹੁਣ ਬਣਾਵਾਂਗੇ ਉਹਦੇ ਹਿਸਾਬ ਨਾਲ, ਨਵੇਂ ਦੇ ਹਿਸਾਬ ਨਾਲ। ਧੂੰਏ ਵਾਲਾ ਵੀ ਉਹ ਜੁਗਾੜ ਛੋਟਾ ਸੀ ਕਰਕੇ ਇਹ ਨਾ ਧੂੰਆਂ ਵਾਪਸ ਮਾਰਦਾ ਸੀ। ਹੁਣ ਹੋਰ ਹਿਸਾਬ ਨਾਲ ਬਣਾਵਾਂਗੇ। ਪੱਟ ਲੈਣਾ ਅੱਜ ਤੇ ਬਣਾਉਣਾ ਕੱਲ੍ਹ ਨੂੰ ਚਾਲੂ ਕਰਾਂਗੇ। ਚੱਲੀ ਜਾਂਦਾ ਕੰਮ। ਬੰਦੇ ਦੋ ਡਿੱਕੇ ਲਿਆਂਦੇ ਸੀਗੇ, ਹੁਣ ਰੋਟੀ ਦਾ ਟਾਈਮ ਹੋ ਗਿਆ ਨਾ ਤਾਂ ਰੋਟੀ ਖਾਣ ਗਏ ਆ। ਤੇ ਚਲਾਉਂਦੇ ਆ ਪ੍ਰੋਜੈਕਟ, ਫੇਰ ਲਾਉਂਦੇ ਆ ਘੰਟਾ ਕੁ, ਘੰਟੇ ਕੁ 'ਚ ਢਾਹ ਦੇਣਾ ਹੁਣ ਤਿੰਨਾਂ ਨੇ। ਇਹਨੂੰ ਕਰਕੇ ਫਿਰ ਗੋਲਾਈ ਗਲੂਈ ਕਰਕੇ ਨੀਂਹ ਜਿਹੀ ਇੱਕ ਸਿੱਧੀ ਜਿਹੀ ਕਰ ਲਾਂਗੇ, ਫੇਰ ਦੇਖਦੇ ਆ ਕਿੱਦਾਂ ਕੀ ਹੁੰਦਾ। ਬਣਾਈ ਜਾਂਦੇ, ਕਰੀਏ ਚਾਲੂ ਹੁਣ ਦੋ ਚੌਂ ਦਿਨਾਂ 'ਚ ਬੇੜਨਾ। ਆਹ ਸਵਾਹ ਵਾਲੀ ਖੱਡੀ ਆ ਪੱਟੀ ਸੀ ਜਿਹੜੀ, ਇਹ ਗੰਧੇੜ ਲਈ ਸਾਰੀ। ਆਹ ਚੁੱਭਾ ਆ ਜਿੰਨਾ ਇੱਥੇ ਕੁ ਦੀਂਦਾ, ਇਹ ਇਹ ਤੋਂ ਥੱਲੇ ਆ ਹਲੇ ਇੱਟਾਂ ਇਹਦੀਆਂ ਹੋਰ। ਤੇ ਉਹਦਾ ਵੀ ਇੱਦਾਂ ਹੀ ਇੱਦਾਂ ਹੀ ਥੱਲਿਓਂ ਉਹ ਲਿਆਂਦਾ ਆ। ਤੇ ਕੰਮ ਉਹ ਥੱਲੇ ਵਾਲੀਆਂ ਇੱਟਾਂ ਐਵੇਂ ਬਿਨਾਂ ਗੱਲ ਤੋਂ ਲਾਤੀਆਂ ਆਈਆਂ ਨਹੀਂ, ਉਦੋਂ ਪਤਾ ਹੈ ਨਹੀਂ, ਬੰਦਾ ਹੈ ਨਹੀਂ ਸੀ ਬਣਾਉਣ ਵਾਲਾ, ਆਪ ਹੀ ਬਣਾ ਬਣੂ ਕੇ ਇੱਦਾਂ ਚਿਣ ਚੁਣ ਕੇ ਸਿੱਟਤਾ, ਵੱਧ ਘੱਟ ਇੱਟਾਂ ਜਿਹੀਆਂ ਠੋਕ ਦਿੱਤੀਆਂ। ਹੁਣ ਦੇਖਦੇ ਹਾਂ ਦੁਬਾਰਾ ਸਿੱਧਾ ਕਰਕੇ ਨਾਲੇ ਦਾਣਾ ਕਰਕੇ ਬਣਾਉਂਦੇ, ਇੱਕ ਥੋੜ੍ਹਾ ਜਿਹਾ ਪਿੱਛੇ ਨੂੰ ਕਰਕੇ ਬਣਾਵਾਂਗੇ, ਇੱਕ ਇੱਦਾਂ ਲਿਆਉਣਾ ਜਿੱਦਾਂ ਆਹ ਚੌੜਾ ਨਾ, ਇੱਦਾਂ ਥੱਲਿਓਂ ਚੌੜਾ ਲਿਆ ਕੇ ਫੇਰ ਬੀ ਸ਼ੇਕ ਬਣਾ ਕੇ ਉੱਤੇ ਆ ਕੇ ਫੇਰ ਬਣਾਉਣਾ। ਤੇ ਨਾਲੇ ਆਹ ਵੀ ਚੀਜ਼ ਖੁੱਲ੍ਹੀ ਬਣਾਉਣੀ ਆ ਹੁਣ। ਫਿਰ ਕੜਾਹਾ ਜਿਹੜਾ ਵਿੱਚ ਛੋਟਾ ਆ ਇਹ, ਉਹ ਕੜਾਹਾ ਫੇਰ ਥੱਲਿਓਂ ਚੌੜੀ ਲਿਆਵਾਂਗੇ ਭੱਠਾ, ਤਾਂ ਭੱਠੀ ਬਣਾ ਕੇ ਤੇ ਫਿਰ ਵਧੀਆ ਸੇਕ ਲੱਗੂ। ਦਿਖਾਉਂਦੇ ਜਿੱਦਾਂ ਚੱਲਦਾ ਬਾਕੀ ਪ੍ਰੋਜੈਕਟ। ਲਓ ਜੀ, ਕੱਢ ਦਿੱਤੀਆਂ ਇੱਟਾਂ, ਰਹਿ ਗਈਆਂ ਥੋੜ੍ਹੀਆਂ ਜਿਹੀਆਂ। ਪੱਟ ਸੁੱਟਿਆ ਥੱਲੇ ਨੂੰ, ਕਾਫੀ ਡੂੰਘਾ ਸੀਗਾ। ਤੇ ਆਹ ਰਹਿ ਗਈ ਨੀ ਇੱਥੋਂ ਲੈ ਕੇ ਇੱਥੇ ਤੱਕ ਥੋੜ੍ਹੀ ਜਿਹੀ। ਲੱਖੋ ਵੀ ਲੱਗਾ, ਉਹਨੂੰ ਨੀਂਦ ਆਈ ਜਾਂਦੀ ਕੁਰਸੀ ਤੇ ਬੈਠੇ ਨੂੰ।
ਸਤਿ ਸ੍ਰੀ ਅਕਾਲ ਜੀ।
ਇੱਧਰ ਬੰਦਾ ਆ ਵੀ ਕੰਮ ਲਾਇਆ ਆ, ਇੱਟਾਂ ਚਿਣੀ ਜਾਂਦਾ, ਮੈਂ ਪੱਟੀ ਜਾਂਦਾ। ਮੈਂ ਕਿਹਾ ਚੱਲ ਆਹ ਰਹਿ ਗਈਆਂ, ਸਵੇਰੇ ਚੱਕ ਦਾਂਗੇ। ਤੇ ਪਰ ਅੱਜ ਸਾਰੀ ਦਿਹਾੜੀ ਲੱਗ ਗਈ ਇਹਨੂੰ ਇੱਟਾਂ ਕੱਢਣ ਨੂੰ। ਚੌਦਾਂ ਪੰਦਰਾਂ ਸੌ ਇੱਟ ਆ, ਜਿਹਦੇ ਵਿੱਚੋਂ ਤਕਰੀਬਨ ਮੇਰਾ ਖਿਆਲ ਹਜ਼ਾਰ ਕੁ ਇੱਟ ਕੱਢ ਲਈ ਆ, ਪੰਜ ਕੁ ਸੌ ਇੱਟ ਰਹਿੰਦੀ ਹੋਣੀ ਆ। ਗਿਣੀ ਤਾਂ ਹੈ ਨਹੀਂ, ਅੰਦਾਜ਼ਾ ਜਿਹਾ ਹੀ ਦੱਸਦਾ। ਇੱਦਾਂ ਹੀ ਕੱਲ੍ਹ ਨੂੰ ਫੇਰ ਪੱਟ ਹੋਣਾ, ਜਿੱਦਾਂ ਆਹ ਟੋਆ ਪੱਟ ਹੋਇਆ ਇੱਦਾਂ ਹੀ ਇੱਧਰਲੇ ਬੰਨੇ ਪੱਟ ਹੋਣਾ। ਇੱਥੇ ਆ ਜਿੱਥੇ ਖੜ੍ਹਾ, ਇੱਥੇ ਗੱਭਾ ਸੈਂਟਰ ਆਉਣਾ ਕੜਾਹੇ ਦਾ। ਉੱਧਰਲੇ ਬੰਨਿਓਂ ਲੈ ਕੇ ਆਵਾਂਗੇ ਇੱਧਰ ਨੂੰ। ਚੱਲੀ ਜਾਂਦਾ ਹਰਲੇ, ਇੱਟਾਂ ਨਿਕਲਦੀਆਂ ਨਹੀਂ। ਬੰਦਾ ਸਾਡਾ ਕਹਿੰਦਾ ਥੱਲੇ ਭੱਠਾ ਹੀ ਲਾਇਆ ਆ। ਮੈਂ ਕਿਹਾ ਇੱਦਾਂ ਹੀ ਭੱਠਾ ਹੀ ਲੱਗਾ ਸੀਗਾ ਜਿੱਦਣ ਲੱਗੇ ਸੀ ਉਦਣ, ਅੰਦਾਜ਼ਾ ਕੋਈ ਨਹੀਂ, ਇੱਟਾਂ ਥੱਪੀ ਗਏ ਉਦਣ। ਤੇ ਹੁਣ ਜਦੋਂ ਕੱਢਣੀਆਂ ਪੈਣ ਡੀਆਂ, ਬੜੇ ਔਖੇ ਤਰੀਕੇ ਨਾਲ ਨਿਕਲਣ ਡੀਆਂ ਆ। ਆਹ ਸਾਰੀਆਂ ਇੱਟਾਂ ਆਹ ਨਿਕਲੀਆਂ ਇੱਥੋਂ, ਆਹ ਵਿੱਚ ਜਿਹੜੀਆਂ ਇੱਧਰ ਚਿਣੀਆਂ ਵੀ ਆ, ਜਿਹੜੀਆਂ ਥੱਲੇ ਪਈਆਂ, ਪਲੱਸ ਆਹ ਇੱਧਰ ਪਈਆਂ ਆ, ਜਿੰਨੀਆਂ ਕੁ ਇੱਧਰ ਪਈਆਂ ਇੰਨੀਆਂ ਕੁ ਇੱਥੋਂ ਆ ਇੰਨੀ ਕੁ ਜਗ੍ਹਾ 'ਚੋਂ ਨਿਕਲ ਆਉਣੀਆਂ। ਹਾਲੇ ਇੱਥੇ ਨੌ ਇੰਚੀ ਦੇ ਛੇ ਬਾਰ ਆ, ਘੱਟੋ ਘੱਟ ਛੇ ਬਾਰ ਰਹਿੰਦੇ ਇੱਥੇ। ਬਸ ਇੰਨਾ ਹੀ ਕੱਢਣਾ ਅੱਜ, ਇੰਨਾ ਕੱਢ ਕੇ ਹੁਣ ਸਮਾਪਤੀ ਕਰ ਦੇਣੀ, ਬਾਕੀ ਦੇਖਦੇ ਆਂ ਬਾਅਦ 'ਚ।
ਕੱਲ੍ਹ ਨੂੰ ਪੱਟਾਂਗੇ। ਹੁਣ ਥੱਕ ਹੋ ਗਿਆ, ਸਵੇਰ ਦਾ ਨੌਂ ਵਜੇ ਦਾ ਲੱਗਾ ਆ। ਇਹ ਵਿੱਚ ਭੋਗ ਤੇ ਗਏ ਸੀ ਬੰਦੇ, ਭੋਗ ਤੋਂ ਆ ਕੇ ਇਹਨਾਂ ਨੇ ਵੀ ਹੱਲਾ ਚਲੋ ਝੁੱਟ ਚੰਗਾ ਮਰਵਾਤਾ ਆ। ਉਹ ਜਾਲ ਪੱਟਿਆ ਵਿੱਚੋਂ ਆਹ ਵਾਲਾ, ਇਹ ਹੈਗਾ ਆ ਸਵਾਹ ਵਾਲਾ, ਜਿਹਦੇ ਉੱਤੋਂ ਹਵਾ ਪੈਂਦੀ ਹੁੰਦੀ ਤੇ ਸਵਾਹ ਥੱਲੇ ਕਿਰਦੀ ਹੁੰਦੀ ਆ। ਤੇ ਮਾਰ ਲਈਏ ਝੁੱਟ ਇੱਕ, ਦੇਖਦੇ ਆਂ ਬਾਕੀ। ਲਓ ਜੀ, ਨਿਕਲ ਗਈਆਂ ਇੱਟਾਂ ਆਹ ਤਾਂ ਸਾਰੀਆਂ, ਕਰ ਦਿੱਤਾ ਇਹਦਾ ਕੰਮ, ਇੱਟਾਂ ਹੀ ਇੱਟਾਂ ਹੋ ਗਈਆਂ ਸਾਰੇ ਬੰਨੇ। ਤੇ ਖੱਡੀ ਦੀਆਂ ਵੀ ਉਧਰ ਸਵਾਹ ਵਾਲੀ ਦੀਆਂ ਕੱਢ ਲਈਆਂ ਸੀ, ਚੁੱਭੇ ਦੀਆਂ ਵੀ ਕੱਢ ਲਈਆਂ, ਸਿਰਫ ਉਹ ਰਹਿ ਗਈਆਂ ਇੱਟਾਂ ਜਿਹੜੀਆਂ ਆਹ ਇੱਥੋਂ ਲੈ ਕੇ ਉਹ ਚਿਮਨੀ ਤੱਕ ਜਾਂਦੀਆਂ। ਇਹ ਕੱਲ੍ਹ ਨੂੰ ਕੱਢਾਂਗੇ ਹੁਣ। ਇਹ ਉੱਤੇ ਹੀ ਆ, ਇਹ ਨਹੀਂ ਇੰਨੀਆਂ ਨੀਵੀਆਂ। ਜਿੱਥੇ ਆ ਉਹ ਇੱਟ ਜਿਹੀ ਆ ਨਾ, ਇਹ ਆਹ ਵਾਲੀ, ਇਹ ਇੱਥੋਂ ਲੈ ਕੇ ਹੀ ਆ। ਦੂਆ ਇੱਥੋਂ ਤਿੰਨ ਫੁੱਟ ਥੱਲੇ ਸੀਗਾ, ਚਾਰ ਫੁੱਟ ਚਾਰ ਫੁੱਟ ਥੱਲੇ ਉਹ ਸੀਗਾ ਤੇ ਦੋ ਫੁੱਟ ਥੱਲੇ ਸੀ ਸਵਾਹ ਵਾਲਾ, ਛੇ ਫੁੱਟ ਥੱਲੇ ਸੀ ਇੱਥੋਂ, ਪੰਜ ਛੇ ਫੁੱਟ ਸੀਗਾ ਮਿੱਟੀ ਦੇ ਬਰਾਬਰੋਂ, ਮਿੱਟੀ ਦੇ ਬਰਾਬਰ ਤੋਂ ਛੇ ਫੁੱਟ ਸੀਗਾ ਜਿੱਥੋਂ ਆ ਮਿੱਟੀ ਦਾ ਆਹ ਥੱਲੇ ਆਹ ਚੀਜ਼ ਹੈ ਨਾ, ਇਹ ਵਾਲੀ, ਇਹ ਤੋਂ ਛੇ ਫੁੱਟ ਥੱਲੇ ਸੀ ਇਹ। ਇੱਦਾਂ ਸੀਗਾ ਤਿੰਨ ਫੁੱਟ ਚਾਰ ਫੁੱਟ ਸੀਗਾ ਆਹ ਤੇ ਦੋ ਫੁੱਟ ਸੀ ਥੱਲੇ ਸਵਾਹ ਵਾਲਾ, ਜਿਹਦੇ ਵਿੱਚ ਦੀ ਸਵਾਹ ਗਿਰਦੀ ਸੀਗੀ। ਛੇ ਸਾਢੇ ਛੇ ਫੁੱਟ ਸੀ ਇੱਥੋਂ, ਉਹ ਤਿੰਨ ਕੁ ਫੁੱਟ ਹੀ ਆ ਜਿਹੜਾ ਉਹ ਤਵੀ ਵਾਲਾ ਜਗਾੜ ਆ। ਤੇ ਕੱਲ੍ਹ ਨੂੰ ਉਹ ਚੱਕ ਦਾਂਗੇ, ਉਹ ਤਾਂ ਥੋੜ੍ਹਾ ਹੀ ਆ, ਉਹਦਾ ਤਾਂ ਜਿਹੜਾ ਧੂੰਆਂ ਜਾਂਦਾ ਥੋੜ੍ਹਾ, ਉਹ ਤਾਂ ਥੋੜ੍ਹਾ ਹੀ ਆ। ਪੰਜ ਕੁ ਸੌ ਇੱਟ ਉਹ 'ਚੋਂ ਨਿਕਲਣੀ ਆ, ਚਾਰ ਸੌ ਨਿਕਲ ਜੂਗੀ, ਇੰਨਾ ਕੀ ਆ ਉਹ। ਜਿੰਨੀ ਵੀ ਹੋਊਗੀ, ਗਿਣੀਆਂ ਤਾਂ ਹੈ ਨਹੀਂ, ਅੰਦਾਜ਼ਾ ਜਿਹਾ ਦੱਸਦਾ ਵੀ ਚਾਰ ਪੰਜ ਸੌ ਇੱਟ ਆ ਉਹ 'ਚ। ਤਿੰਨ ਸੌ ਵੀ ਹੋਊ ਤਾਂ ਵੀ ਕੋਈ ਨਹੀਂ, ਵੀ ਉਹ ਕੰਮ ਥੋੜ੍ਹਾ ਆ ਕਹਿੰਦਾ ਵਾ, ਜ਼ਿਆਦਾ ਕੰਮ ਜਿਹੜਾ ਅੱਜ ਖਿੱਚ ਦਿੱਤਾ। ਸਾਰੀਆਂ ਇੱਟਾਂ ਆਹ ਨਿਕਲੀਆਂ ਇਹਦੇ ਚੋਂ, ਆਹ ਵੀ ਇੱਟਾਂ ਇਹਦੇ ਚੋਂ ਆ ਸਾਰੀਆਂ ਨਿਕਲੀਆਂ ਆਹ ਵਾਲੀਆਂ। ਤੇ ਆਹ ਇੰਜਣ ਤੋਂ ਲੈ ਕੇ ਇੱਧਰ ਨੂੰ ਸਾਰੀਆਂ ਇੱਟਾਂ ਇਹਦੇ ਚੋਂ ਹੀ ਕੱਢੀਆਂ। ਬਾਕੀ ਹੁਣ ਦੇਖਦੇ ਆ। ਮਿੱਟੀ ਚੀਕਣੀ ਜਿਹੜੀ ਚੁੱਭੇ ਨੂੰ ਲਾਉਣੀ ਆ, ਉਹ ਇਹਦੇ ਵਿੱਚ ਭੇਂਤੀ ਆ ਸੱਤਾਂ ਅੱਠਾਂ ਬਾਲਟੀਆਂ 'ਚ। ਉਹ ਥੱਲੇ ਇੱਦਾਂ ਇਹਦੀ ਡਲੀ ਨਹੀਂ ਇੰਨੀ ਛੇਤੀ ਮਰਦੀ ਕਰਕੇ ਪਾਣੀ ਨਿਕਲ ਜਾਂਦਾ। ਮੈਂ ਕਿਹਾ ਚੱਲ ਇਹਨਾਂ 'ਚ ਭੇਜਨੇ ਆ, ਸੱਤ ਅੱਠ ਬਾਲਟੀਆਂ ਭੇਜਤੀਆਂ, ਬਾਕੀ ਵਾਧਾ ਘਾਟਾ ਸਵੇਰੇ ਲਿਆ ਕੇ ਨਵੀਂ ਮਿੱਟੀ ਉਹ ਭੇਵਾਂਗੇ। ਤੇ ਇੱਧਰ ਜਿਹੜੀਆਂ ਸਬਜ਼ੀਆਂ ਲਾਈਆਂ ਉਹਨਾਂ ਤੇ ਵੀ ਸਵੇਰੇ ਨਾ ਮਾੜਾ ਮਾੜਾ ਨਾਲੀ ਨਾਲ ਪਾਣੀ ਛਿੜਕ ਦਿੱਤਾ। ਇਹਨਾਂ ਤੇ ਵੀ ਸਾਰੀਆਂ ਤੇ ਛਿੜਕ ਦਿੱਤਾ ਪਾਣੀ, ਤੇ ਲਸਣ ਤੇ ਸਾਰੇ ਕਾਹੇ ਤੇ ਕਹਿੰਦਾ ਵਾ ਪਾਣੀ ਛਿੜਕ ਦਿੱਤਾ। ਜ਼ਿਆਦਾ ਪਾਣੀ ਲਾਉਣ ਦਾ ਫਾਇਦਾ ਨਹੀਂ, ਕਿਉਂ ਥੱਲਿਓਂ ਗਿੱਲੀ ਆ ਮਿੱਟੀ। ਉੱਤੇ ਮਾੜਾ ਮਾੜਾ ਛਿੜਕ ਦਿੱਤਾ, ਉਹਨੇ ਨਾਲ ਲਸਣ ਵੀ ਹੋ ਜਾਣਾ, ਧਨੀਆ, ਮੇਥੀ, ਪਾਲਕ ਸਾਰਾ ਕੁਝ ਹੀ ਮੁੰਗਰ ਪੈਣਾ, ਕਿਉਂ ਉੱਦਾਂ ਵੀ ਗਿੱਲੀ ਆ ਮਿੱਟੀ। ਤੇ ਕਣਕ ਦੇਖੀ ਸੀ ਉੱਥੋਂ ਪੱਟ ਕੇ ਉਸ ਜਗ੍ਹਾ ਤੋਂ, ਉਹ ਜਿਹੜਾ ਗਿੱਲਾ ਜਿਹਾ ਦੀਂਦਾ ਥਾਂ, ਕਣਕ ਵੀ ਤੁਰੀ ਆ ਤੁਰੀ, ਪਰ ਉਹੀ ਚੱਕਰ ਆ ਵੀ ਡਰਿੱਲ ਨੇ ਡੂੰਘੀ ਬਹੁਤ ਕੇਰੀ ਆ ਕਣਕ ਇਹ। ਆਪਣਾ ਸੰਦ ਸਵੀੜਾ ਹੋਵੇ ਬੰਦਾ ਉਹਦੇ ਹਿਸਾਬ ਨਾਲ ਕਰ ਲੈਂਦਾ, ਪਰ ਜਦੋਂ ਅਗਲੇ ਦੀ ਅਗਲੇ ਦੀ ਆਪਾਂ ਡਰਿੱਲ ਨੂੰ ਜਾਂ ਕਿਸੇ ਚੀਜ਼ ਨੂੰ ਛੇੜ ਨਹੀਂ ਸਕਦੇ। ਤੇ ਪੈਲੀ ਸਾਡੀ ਹੈਗੀ ਜ਼ਿਆਦਾ ਪੋਲੀ ਕਰਕੇ ਤੇ ਫਿਰ ਡੂੰਘੀ ਚੱਲ ਜਾਂਦੀ। ਸੁਭਾਗਾ ਮਾਰਿਆ ਵੀ ਮਾਰ ਲਿਆ ਟੇਲਰ ਵਾਲਾ, ਜੇ ਤਾਂ ਮਾਰਦਾ ਲਿਫਟ ਵਾਲਾ ਸੁਭਾਗਾ, ਚੱਲ ਉਹਨੇ ਥੋੜ੍ਹੀ ਜਿਹੀ ਪੈਲੀ ਜਿਹੜੀ ਉਹ ਰੱਕੜ ਜਿਹੀ ਕਰ ਦੇਣੀ ਸੀਗੀ, ਹਾਰਡ ਹੋ ਜਾਣੀ ਸੀ ਪੈਲੀ, ਪੋਲੀ ਨਹੀਂ ਰਹਿਣੀ ਸੀ। ਤੇ ਉਹਨੇ ਵਾਲੀ ਨੂੰ ਕੋਪਰੀ ਕਰਨੀ। ਹੁਣ ਉਹਨਾਂ ਇਹ ਕਰੀ ਆ ਚਾਰ ਇੰਚ ਤੇ, ਚਾਹੀਦੀ ਹੈ ਇਹ ਦੋ ਡੇਢ ਦੋ ਇੰਚ ਦੇ ਉੱਤੇ ਹੋਵੇ ਮਿੱਟੀ ਤੇ ਬਸ ਵਾਧੂ ਆ, ਓਨੇ ਨਾਲ ਜੰਮ ਪੈਂਦੀ ਛੇਤੀ। ਨਿਕਲ ਤਾਂ ਆਊਗੀ, ਹਲੇ ਤਿੰਨ ਕੁ ਦਿਨ ਲਊਗੀ, ਤੀਏ ਦਿਨ ਮੂੰਹ ਆਉਣੀ ਆ, ਚੌਥੇ ਤੇ ਪੰਜਵੇਂ ਦਿਨ ਇਹ ਬਾਹਰ ਆਊ ਸਾਰੀ। ਬਾਕੀ ਇਦਾਂ ਹੀ ਸਾਰੀ ਦਿਹਾੜੀ ਅੱਜ ਨਿਕਲ ਗਈ ਇਦਾਂ ਹੀ ਆ ਪੱਟ ਪਟਾਈਆ ਚੁੱਭੇ ਦੇ ਕਰਦਿਆਂ ਨੂੰ। ਕੁਛ ਹੋਰ ਇੱਕ ਦੋ ਕੰਮ ਸੀਗੇ ਉਹ ਕੀਤੇ ਕੁੱਤੇ ਆ ਤੇ ਦਿਨ ਢਲ ਗਿਆ, ਹਨੇਰਾ ਹੋ ਚੱਲਾ ਆ। ਕੈਮਰੇ 'ਚ ਲਾਈਟ ਲੱਗਦੀ ਆ, ਉਦਾਂ ਹਨੇਰਾ ਹੋ ਗਿਆ ਆ, ਕਾਫੀ ਹਨੇਰਾ ਹੋ ਗਿਆ। ਅੱਖਾਂ ਦੇ ਹਿਸਾਬ ਨਾਲ ਦੇਖਣ ਨੂੰ ਹਨੇਰਾ ਆ ਤੇ ਉਦਾਂ ਕੈਮਰਾ ਸਾਫ਼ ਦਿਖਾਉਂਦਾ ਆ। ਤੇ ਚਲੋ ਠੀਕ ਆ, ਬਲੌਗ ਅੱਜ ਛੋਟਾ ਹੀ ਬਣਿਆ ਜੀ। ਕੰਮਕਾਰ ਕਰਦਿਆਂ ਤੇ ਇਹ ਮਿਹਨਤ ਜਦੋਂ ਬੰਦਾ ਕਰਦਾ ਫਿਰ ਨਹੀਂ ਵੀਡੀਓ ਵੂਡੀਓ ਬਣਦੀ ਨਾ। ਥੱਲੇ ਵੜਿਆ ਸੀਗਾ ਤੇ ਇੱਟਾਂ ਉੱਟਾਂ ਪੱਟਣ ਤੇ ਇੱਕ ਡਰ ਸੀਗਾ ਵਿੱਚ ਕੋਈ ਜਾਨਵਰ ਜੂਨਵਰ ਨਾ ਹੋਵੇ। ਪੱਟ ਪਟਾਈਆ ਕਰ ਲਿਆ ਆ, ਕੁਛ ਰਹਿੰਦਾ ਉਹ ਸਵੇਰੇ ਕਰਾਂਗੇ। ਤੇ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਬਲੌਗ 'ਚ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।